ਦੇਖੋ, ਕੋਲਕਾਤਾ ਵਾਲੀ ਇਨਸੀਡੈਂਟ ਨੇ ਸਭ ਨੂੰ ਹਿਲਾ ਕੇ ਰੱਖ ਦਿੱਤਾ ਹੈ, ਕਿਉਂਕਿ ਦੇਸ਼ ਭਰ ਦੇ ਵਿੱਚ ਇਸ ਨੂੰ ਲੈ ਕੇ ਪ੍ਰੋਟੈਸਟ ਵੀ ਹੋ ਰਹੇ ਨੇ ਕਿ ਡਾਕਟਰਾਂ ਦੀ ਸੁਰੱਖਿਆ ਯਕੀਨੀ ਬਣਾਈ ਜਾਵੇ ਕਿ ਕਿਵੇਂ ਇੱਕ ਹਸਪੀਟਲ ਦੇ ਵਿੱਚ ਇੱਕ ਟ੍ਰੇਨਿੰਗ ਡਾਕਟਰ ਸੀਗੀ ਜਿਸ ਦੇ ਨਾਲ ਪਹਿਲਾਂ ਗੈਂਗ ਰੇਪ ਹੋਇਆ, ਫਿਰ ਉਸ ਦਾ ਮਰਡਰ ਕਰ ਦਿੱਤਾ ਗਿਆ, ਦਰਿੰਦਗੀ ਦਿਖਾਈ ਗਈ ਬਹੁਤ ਵੱਡੇ ਪੱਧਰ ਤੇ।
ਜੀ, ਜੀ।
ਤੇ ਫਿਰ ਇਹੀ ਨਹੀਂ, ਹਸਪੀਟਲ ਵਾਲਿਆਂ ਦੇ ਵੱਲੋਂ ਇਸ ਨੂੰ ਪਹਿਲਾਂ ਖੁਦਕੁਸ਼ੀ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਤੇ ਫਿਰ ਉਸ ਤੋਂ ਬਾਅਦ ਕੇਸ ਨੂੰ ਦਬਾਉਣ ਦੀ ਵੀ ਕੋਸ਼ਿਸ਼ ਕੀਤੀ ਗਈ, FIR ਦਰਜ ਕਰਨ ਦੇ ਵਿੱਚ ਵੀ ਦੇਰੀ ਹੋਈ। ਤਾਂ ਇਹ ਸਾਰੀਆਂ ਚੀਜ਼ਾਂ ਨੇ ਜਿਸ ਨੂੰ ਲੈ ਕੇ, ਮਾਫ ਕਰਨਾ, ਸੁਪਰੀਮ ਕੋਰਟ ਦੇ ਵਿੱਚ ਵੀ ਜਿਸ ਨੂੰ ਲੈ ਕੇ ਹੁਣ ਹੀਅਰਿੰਗ ਹੋਈ ਹੈ ਤੇ ਲਗਾਤਾਰ ਜੇ ਪੰਜਾਬ ਹੋਵੇ, PGI ਹੋਵੇ, ਏਮਜ਼ ਹੋਵੇ, ਜਿੰਨੇ ਵੀ ਦੇਸ਼ ਭਰ ਦੇ ਵਿੱਚ ਹਸਪੀਟਲ ਨੇ ਸਰਕਾਰੀ ਤੌਰ ਤੇ, ਉਹਨਾਂ ਦੇ ਵੱਲੋਂ ਇਹ ਪ੍ਰੋਟੈਸਟ ਕੀਤਾ ਜਾ ਰਿਹਾ ਕਿ ਜੇ ਡਾਕਟਰਾਂ ਦੀ ਸੁਰੱਖਿਆ ਨਹੀਂ ਕੀਤੀ ਜਾ ਸਕਦੀ, ਕੋਈ ਵੀ ਬੰਦਾ ਆ ਕੇ ਇਸ ਢੰਗ ਦੇ ਨਾਲ ਇੰਨੇ ਮਾੜੇ ਘਟਨਾਕ੍ਰਮ ਨੂੰ ਹਸਪਤਾਲ ਦੇ ਵਿੱਚ ਅੰਜਾਮ ਦੇ ਦਿੰਦਾ, ਕਿਉਂਕਿ ਜਿਹੜੀ ਟ੍ਰੇਨਿੰਗ ਡਾਕਟਰ ਸੀਗੀ ਉਹ ਸੈਮੀਨਾਰ ਰੂਮ ਦੇ ਵਿੱਚ ਜਾ ਕੇ ਪੈ ਗਈ ਸੀ, ਆਰਾਮ ਕਰ ਰਹੀ ਸੀਗੀ, ਸੌਂ ਰਹੀ ਸੀਗੀ, ਤਾਂ ਉਸ ਦੌਰਾਨ ਰਾਤ ਨੂੰ ਇਹ ਸਾਰੀ ਇਨਸੀਡੈਂਟ ਜਿਹੜੀ ਹੁੰਦੀ ਹੈ।
ਜੀ, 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 ਜੀ ਜੀ,
ਮਤਲਬ ਦੇਸ਼ ਭਰ ਦੇ ਵਿੱਚ ਇੰਨੇ ਵੱਡੇ ਪੱਧਰ ਤੇ ਪ੍ਰੋਟੈਸਟ ਹੋ ਰਹੇ ਨੇ। ਹਾਲਾਂਕਿ ਹੁਣ ਉੱਥੇ TMC ਦੀ ਸਰਕਾਰ ਹੈਗੀ ਹੈ ਤੇ ਆਪੋਜੀਸ਼ਨ ਵਾਲੇ ਜਿਹੜੇ ਲਗਾਤਾਰ ਪ੍ਰੋਟੈਸਟ ਵੀ ਕਰ ਰਹੇ ਨੇ ਇਸ ਨੂੰ ਲੈ ਕੇ। ਤੇ ਇੱਕ ਤਾਂ ਇਹ ਜਿਹੜੀ ਮੇਨ ਨਿਊਜ਼ ਦੇਸ਼ ਭਰ ਦੇ ਵਿੱਚ ਚੱਲ ਰਹੀ ਹੈ।
ਜੀ, ਜੀ।
ਦੂਜੀ, ਅੱਜ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਸੀਗਾ। ਇੱਕ ਕਾਲ ਜਿਹੜੀ ਹੈ ਉਹ ਭਾਰਤ ਬੰਦ ਦੇ ਵੱਲੋਂ ਦਲਿਤ ਜਿਹੜੇ ਭਾਈਚਾਰੇ ਦੇ ਲੋਕ ਨੇ ਉਹਨਾਂ ਵੱਲੋਂ ਦਿੱਤੀ ਗਈ ਸੀ।
ਜੀ।
ਦਰਅਸਲ ਸੁਪਰੀਮ ਕੋਰਟ ਦੇ ਵੱਲੋਂ ਇੱਕ ਫੈਸਲਾ ਕੀਤਾ ਗਿਆ ਕਿ ਜਿਹੜੀ SC ST ਦਾ ਰਿਜ਼ਰਵੇਸ਼ਨ ਹੈਗੀ ਹੈ ਉਹਦੇ ਵਿੱਚ ਇੱਕ ਸਬ ਕੈਟਾਗਰੀ ਬਣਾਈ ਜਾ ਸਕਦੀ ਹੈ, ਜੇਕਰ ਸਟੇਟ ਚਾਹਵੇ ਕਿ ਆਪਣੇ ਮੁਤਾਬਕ ਜਿਨ੍ਹਾਂ ਨੂੰ ਹੋਰ ਨੂੰ ਕਿਸੇ ਨੂੰ ਰਿਜ਼ਰਵੇਸ਼ਨ ਮਿਲਣੀ ਚਾਹੀਦੀ ਹੈ ਤਾਂ ਉਹ ਰਿਜ਼ਰਵੇਸ਼ਨ ਜਿਹੜੀ ਆ ਉਹ ਦਿੱਤੀ ਜਾ ਸਕਦੀ ਹੈ, ਜਿਸ ਦੇ ਖਿਲਾਫ ਜਿਹੜੇ SC ST ਭਾਈਚਾਰੇ ਦੇ ਲੋਕ ਨੇ, ਜਥੇਬੰਦੀਆਂ ਨੇ ਦੇਸ਼ ਭਰ ਦੇ ਵਿੱਚ ਉਹਨਾਂ ਨੇ ਪ੍ਰੋਟੈਸਟ ਕੀਤਾ ਕਿ ਇਹ ਫੈਸਲਾ ਗਲਤ ਹੈ, ਇਸ ਦੇ ਨਾਲ ਜਿਹੜੀ ਸੰਵਿਧਾਨ ਦੀ ਮੂਲ ਭਾਵਨਾ ਹੈ ਰਿਜ਼ਰਵੇਸ਼ਨ ਦੀ ਉਹ ਆਹਤ ਹੁੰਦੀ ਹੈ, ਖਰਾਬ ਹੁੰਦੀ ਹੈਗੀ ਹੈ।
ਜੀ, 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 ਜੀ।
ਇਸ ਨੂੰ ਲੈ ਕੇ ਅੱਜ ਪ੍ਰੋਟੈਸਟ ਕੀਤੇ ਗਏ ਨੇ। ਹਾਲਾਂਕਿ ਇਹ ਵੀ ਇੱਕ ਬਹਿਸ ਦਾ ਵਿਸ਼ਾ ਹੈ ਕਿ ਫਿਰ ਕਿਉਂਕਿ ਪਿਛਲੇ ਸਮੇਂ ਦੇ ਵਿੱਚ ਹਰਿਆਣਾ ਦੇ ਵੱਲੋਂ ਜਾਟਾਂ ਨੂੰ ਰਿਜ਼ਰਵੇਸ਼ਨ ਦਿੱਤੀ ਗਈ ਜਾਂ ਰਾਜਸਥਾਨ ਦੇ ਵਿੱਚ ਗੁਰਜਰ ਜਿਹੜੇ ਨੇ ਸਮਾਜ ਦੇ ਲੋਕ ਉਹ ਰਿਜ਼ਰਵੇਸ਼ਨ ਮੰਗਦੇ ਸੀਗੇ।
ਜੀ,
ਹਰ ਤਬਕੇ ਦੇ ਲੋਕ ਜਿਹੜੇ ਨੇ ਉਹ ਚਾਹੁੰਦੇ ਨੇ ਕਿ ਰਿਜ਼ਰਵੇਸ਼ਨ ਜੌਬਸ ਦੇ ਵਿੱਚ ਮਿਲੇ, ਸਰਕਾਰੀ ਨੌਕਰੀਆਂ ਦੇ ਵਿੱਚ ਮਿਲੇ, ਪਰ ਕੀ ਉਹ ਜਾਤ ਦੇ ਆਧਾਰਿਤ ਹੋਵੇ ਜਾਂ ਫਿਰ ਉਹ ਇਕਨੋਮਿਕ ਕੰਡੀਸ਼ਨ ਦੇ ਆਧਾਰਿਤ ਹੋਵੇ, ਇਹ ਬਹੁਤ ਲੰਮੇ ਸਮੇਂ ਤੋਂ ਇਹ ਜਿਹੜੀ ਚਰਚਾ ਚੱਲੀ ਆਉਂਦੀ ਹੈਗੀ ਹੈ।
ਜੀ ਜੀ।
ਇਸ ਦੇ ਨਾਲ ਹੀ ਸ਼ੰਭੂ ਬਾਰਡਰ ਖੋਲ੍ਹਣ ਨੂੰ ਲੈ ਕੇ ਵੀ ਅੱਜ ਇੱਕ ਮੀਟਿੰਗ ਹੋਈ ਹੈ। ਦਰਅਸਲ ਪਹਿਲਾਂ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਈ ਸੀ, ਜਿਸ ਦੇ ਵਿੱਚ ਕਿਹਾ ਗਿਆ ਸੀ ਕਿ ਜਿਹੜੇ ਪੰਜਾਬ ਤੇ ਹਰਿਆਣਾ ਦੇ DGP ਨੇ ਉਹ ਗੱਲਬਾਤ ਕਰਨ, ਅੰਬਾਲਾ ਤੇ ਪਟਿਆਲਾ ਦੇ DCs ਨੇ, SSP ਨੇ ਉਹ ਗੱਲਬਾਤ ਕਰਨ, ਤਾਂ ਮੀਟਿੰਗ ਹੋਈ ਹੈ। ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਣੀ ਹੈ। ਸੁਪਰੀਮ ਕੋਰਟ ਨੇ ਕਿਹਾ ਸੀ ਕਿ ਘੱਟ ਘੱਟ ਇੱਕ ਰਾਹ ਤਾਂ ਖੋਲ੍ਹੋ, ਜਿਹੜਾ ਮੇਨ ਤੁਹਾਡਾ GT road ਹੈ, ਨੈਸ਼ਨਲ ਹਾਈਵੇ ਨੰਬਰ 44 ਹੋ ਗਿਆ ਪਹਿਲਾਂ, ਉਹ ਸ਼ੇਰਸ਼ਾਹ ਸੂਰੀ ਮਾਰਗ ਜਿਹਨੂੰ GT road ਕਹਿੰਦੇ ਆ, ਜਿਹੜਾ ਅੰਮ੍ਰਿਤਸਰ ਤੋਂ ਲੈ ਕੇ ਦਿੱਲੀ ਨੂੰ ਜੋੜਦਾ ਏ, ਤਮਾਮ ਜਿਹੜੇ ਏਅਰਪੋਰਟ ਜਾਣ ਵਾਲੇ ਲੋਕ ਨੇ, ਹੋਰ ਬਹੁਤ ਸਾਰੇ ਲੋਕ ਨੇ, ਉੱਥੋਂ ਨਿਕਲਦੇ ਨੇ ਲੱਖਾਂ ਦੀ ਗਿਣਤੀ ਦੇ ਵਿੱਚ, ਤੇ ਉਹਨਾਂ ਨੂੰ ਡਾਈਵਰਟ ਕਰਕੇ 2.5-2.5 ਘੰਟੇ ਵੱਧ ਲਾਉਣੇ ਪੈ ਰਹੇ ਨੇ।
ਜੀ,
ਵਿਦਿਆਰਥੀ ਨੇ, ਮਰੀਜ਼ ਨੇ, ਹੋਰ ਬਜ਼ੁਰਗ ਨੇ, ਹੋਰ ਔਰਤਾਂ ਨੇ, ਬਹੁਤ ਮਤਲਬ ਰੋਜ਼ ਕਾਰੋਬਾਰੀ ਨੇ, ਵਪਾਰੀ ਨੇ, ਵਪਾਰ ਪ੍ਰਭਾਵਿਤ ਹੋ ਰਿਹਾ।
ਜੀ,
ਫਰਵਰੀ ਦੇ ਵਿੱਚ ਤੋਂ ਇਹ ਬੰਦ ਹੈਗਾ, ਇਹ ਜਿਹੜਾ ਮੇਨ ਮੁੱਖ ਮਾਰਗ ਹੈਗਾ। ਤਾਂ ਹੁਣ ਸੁਪਰੀਮ ਕੋਰਟ ਦੇ ਵਿੱਚ ਕੱਲ੍ਹ ਨੂੰ ਸੁਣਵਾਈ ਹੈ ਤੇ ਕਿਹਾ ਗਿਆ ਸੀਗਾ ਕਿ ਪਹਿਲਾਂ ਅੰਸ਼ਿਕ ਤੌਰ ਤੇ ਇੱਕ ਰਾਹ ਖੋਲੋ, ਪਾਰਸ਼ਲੀ ਖੋਲ ਦਿਓ, ਉਸ ਤੋਂ ਬਾਅਦ ਫਿਰ ਤੁਸੀਂ ਦੇਖ ਲਿਓ ਵੀ ਅੱਗੇ ਕੀ ਕਰਨਾ ਹੈਗਾ, ਪਰ ਇੱਦਾਂ ਦਾ ਇੰਨਾ ਚਿਰ ਜਿਹੜਾ ਕੋਈ ਵੀ ਹਾਈਵੇ ਆ ਉਹ ਬੰਦ ਨਾ ਕੀਤਾ ਜਾਵੇ। ਤੇ ਇਸ ਗੱਲ ਨੂੰ ਲੈ ਕੇ, ਕਿਉਂਕਿ ਦੇਖੋ ਜਿਹੜੇ ਕਿਸਾਨ ਨੇ ਉਹ ਕਹਿੰਦੇ ਕਿ ਸਾਡਾ ਵੀ ਹੱਕ ਹੈ ਦਿੱਲੀ ਜਾਣ ਦਾ, ਦੇਸ਼ ਦੀ ਰਾਜਧਾਨੀ ਹੈ, ਬਿਲਕੁਲ ਠੀਕ ਹੈ ਉਹਨਾਂ ਦੀ ਗੱਲ, ਦੇਸ਼ ਦੇ ਵਿੱਚ ਕਿਤੇ ਵੀ ਜਾ ਕੇ ਪ੍ਰੋਟੈਸਟ ਕਰ ਸਕਦੇ ਨੇ।
ਇਹਦੇ ਜੀ ਜੀ
ਹਰਿਆਣਾ ਸਰਕਾਰ ਨੇ ਇਹ ਜਿਹੜੇ ਨੇ ਇਹ ਰੋਕਾਂ ਲਾਈਆਂ ਹੋਈਆਂ ਨੇ, ਹਰਿਆਣਾ ਦੇ ਵਿੱਚ ਬੀਜੇਪੀ ਦੀ ਸਰਕਾਰ ਹੈਗੀ ਹੈ।
ਜੀ, ਜੀ,
ਤਾਂ ਹੁਣ ਇਸ ਕਰਕੇ ਸੁਪਰੀਮ ਕੋਰਟ, ਪਹਿਲਾਂ ਤਾਂ ਪੰਜਾਬ ਹਰਿਆਣਾ ਹਾਈ ਕੋਰਟ ਨੇ ਕਹਿ ਦਿੱਤਾ ਸੀਗਾ ਕਿ ਇਹ ਰਾਹ ਖੋਲ੍ਹ ਦਿਓ, ਪਰ ਜਿਹੜੀ ਬੀਜੇਪੀ ਦੀ ਸਰਕਾਰ ਹੈ ਉਹ ਸੁਪਰੀਮ ਕੋਰਟ ਪਹੁੰਚ ਗਈ ਤੇ ਇਸ ਫੈਸਲੇ ਦੇ ਖਿਲਾਫ ਚੁਣੌਤੀ ਦਿੱਤੀ ਇਸ ਫੈਸਲੇ ਨੂੰ।
ਜੀ, ਜੀ।
ਸੁਪਰੀਮ ਕੋਰਟ ਦੇ ਵਿੱਚੋਂ ਹੁਣ ਕਿਹਾ ਗਿਆ ਕਿ ਤੁਸੀਂ ਇੱਕ ਲਾਈਨ ਖੋਲ੍ਹੋ, ਕਿਉਂਕਿ 4 5 4 5 ਲੇਨ ਹੈ, ਵੱਡੀ ਸੜਕ ਹੈਗੀ ਹੈ, ਕਿ ਇੱਕ ਲੇਨ ਚਲਾ ਦਿਓ, ਉਹ ਤੋਂ ਬਾਅਦ ਤੁਸੀਂ ਜਿਹੜਾ ਅੱਗੇ ਦਾ ਫੈਸਲਾ ਲਿਆ ਜਾਊਗਾ। ਕੱਲ੍ਹ ਨੂੰ ਹੁਣ ਇਸ 'ਤੇ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਣੀ ਹੈ, ਦੇਖਣਾ ਹੋਏਗਾ ਕੀ ਹੁੰਦਾ ਹੈ। ਤੇ ਦੂਜੇ ਪਾਸੇ ਜਿਹੜੀ ਕੱਲ੍ਹ
ਤੁਸੀਂ ਇਹ ਦੇਖ ਲਓ, ਇਹਦੇ ਵਿੱਚੋਂ ਇੱਕ ਫੈਸਲਾ ਹੈ, ਜਦੋਂ ਮੰਨ ਲਓ ਪੰਜਾਬ ਸਰਕਾਰ ਹੈ, NSA ਲਾਉਣਾ ਹੁੰਦਾ ਕੋਰਟ ਚੋਂ, ਜਦੇ ਇਹ ਲਾਗੂ ਕਰਵਾ ਦਿੰਦੇ ਨੇ। ਹਾਂਜੀ, ਫਿਰ ਇਹਦਾ ਮਤਲਬ ਕੋਰਟਾਂ ਵੀ ਕਿਤੇ ਨਾ ਕਿਤੇ ਝਿਪਦੀਆਂ ਨੇ। ਤੁਸੀਂ ਇਹ ਦੇਖ ਲਓ ਕਿੰਨੇ ਰਾਹਗੀਰ ਲੰਘਦੇ ਆ, ਸਾਰਾ ਕੁਝ ਲੈਂਦੇ ਆ, ਉਧਰ ਕਿਸਾਨ ਕਹਿੰਦੇ ਨੇ ਸਾਡਾ ਹੱਕ ਹੈ, ਕੀ ਗੱਲ ਉਦੋਂ ਇਹਨਾਂ ਨੂੰ ਕਿਸੇ ਨੂੰ ਕੁਝ ਦਿਖਦਾ ਨਹੀਂ ਹੈਗਾ ਜਦੋਂ ਪੰਜਾਬ ਦੇ ਹੱਕ ਦੀ ਗੱਲ ਆਉਂਦੀ ਹੈ ਜੀ ਕੋਈ?
ਬਿਲਕੁਲ, ਦੇਖੋ ਹਰਿਆਣਾ ਸਰਕਾਰ ਨੇ ਬੰਦ ਕੀਤਾ ਹੋਇਆ, ਹਰਿਆਣਾ ਸਰਕਾਰ ਜਿਹੜੀ ਆ ਉਹ ਸੁਪਰੀਮ ਕੋਰਟ ਤੱਕ ਪਹੁੰਚ ਗਈ। ਪੰਜਾਬ ਨੂੰ ਵੀ ਜਾਣਾ ਚਾਹੀਦਾ ਸੀਗਾ ਤੇ ਉਹਨਾਂ ਨੂੰ ਕਹਿਣਾ ਚਾਹੀਦਾ ਸੀਗਾ ਕਿ ਰਸਤਾ ਜਿਹੜਾ ਅਸੀਂ ਪ੍ਰਭਾਵਿਤ ਹੋ ਰਹੇ ਹਾਂ ਵੱਡੇ ਪੱਧਰ ਤੇ, ਸਾਨੂੰ ਲਾਂਘਾ ਦਿੱਤਾ ਜਾਵੇ, ਜੇ ਕਿਸਾਨ ਨੇ ਕਿਤੇ ਵੀ ਜਾ ਕੇ ਪ੍ਰੋਟੈਸਟ ਕਰ ਸਕਦੇ ਨੇ ਉਹਨਾਂ ਨੂੰ ਜਾਣ ਦਿੱਤਾ ਜਾਵੇ। ਸੋ ਇਹ ਗੱਲ ਹੈਗੀ। ਇਸ ਦੇ ਨਾਲ ਹੀ ਅੱਜ ਸੀਐਮ ਮਾਨ ਜਿਹੜੇ ਨੇ ਉਹ ਮੁੰਬਈ ਪਹੁੰਚੇ ਨੇ। ਉੱਥੇ ਜਾ ਕੇ ਉਹਨਾਂ ਨੇ ਅੱਜ ਕਈ ਜਿਹੜੇ ਨਿਵੇਸ਼ਕ ਨੇ, ਜਿਹੜੇ ਵੱਡੇ ਕਾਰਪੋਰੇਟ ਘਰਾਣੇ ਨੇ, ਸਨ ਫਾਰਮਾ, ਇਹ ਹੋਰ ਕਈ ਜਿਹੜੇ ਕਾਰਪੋਰੇਟਸ ਅਦਾਰੇ ਨੇ, ਉਹਨਾਂ ਦੇ ਨਾਲ ਮੁਲਾਕਾਤ ਕੀਤੀ ਹੈ ਤੇ ਇਹ ਕਿਹਾ ਜਾ ਰਿਹਾ ਹੈ ਕਿ ਨਿਵੇਸ਼ ਲੈ ਕੇ ਆਉਣਗੇ, ਉਹਦੇ ਨਾਲ ਪੰਜਾਬ 'ਚ ਇੰਡਸਟਰੀ ਲੱਗੂਗੀ, ਪੰਜਾਬ ਦੇ ਵਿੱਚ ਫਿਰ ਹੋਰ ਨੌਕਰੀਆਂ ਜਿਹੜੀਆਂ ਉਹ ਮਿਲਣਗੀਆਂ।
ਜੀ।
ਕੱਲ੍ਹ ਵੀ ਅਸੀਂ ਗੱਲ ਕੀਤੀ ਸੀ ਕਿ ਪਹਿਲਾਂ ਸੁਖਬੀਰ ਬਾਦਲ ਵੀ ਉੱਥੇ ਜਾ ਕੇ ਮਿਲਦੇ ਰਹੇ, ਕਿੰਨਾ ਕੁ ਇਹਦਾ ਫਰੂਟਫੁਲ ਹੁੰਦੀ ਹੈ ਤੇ ਕਿੰਨਾ ਕੁ ਨਿਵੇਸ਼ ਆਉਂਦਾ ਹੈ, ਇਹ ਸਭ ਤੋਂ ਵੱਡੀ ਗੱਲ ਹੈਗੀ ਹੈ। ਕਿਉਂਕਿ ਪਹਿਲਾਂ ਵੀ ਪੰਜਾਬ ਦੇ ਵਿੱਚ ਜਿਹੜੀ ਇੰਡਸਟਰੀ ਆ ਉਹ ਬਹੁਤੀ ਕੋਈ ਕਾਮਯਾਬ ਹੋ ਨਹੀਂ ਰਹੀ, ਕਿਉਂਕਿ ਜਿਹੜੇ ਨਾਲ ਦੇ ਗੁਆਂਢੀ ਸੂਬੇ ਨੇ ਉੱਥੇ ਉਹਨਾਂ ਨੂੰ ਬਹੁਤ ਸਾਰੀਆਂ ਜਿਹੜੀਆਂ ਛੋਟਾਂ ਨੇ ਟੈਕਸ ਦੀਆਂ ਉਹ ਦਿੱਤੀਆਂ ਹੋਈਆਂ ਨੇ।
ਜੀ, ਜੀ।
ਇਸ ਕਰਕੇ ਹਿਮਾਚਲ ਦੇ ਵਿੱਚ ਪਹਾੜੀ ਖੇਤਰਾਂ ਦੇ ਵਿੱਚ ਜਿਹੜੀ ਹੈ ਇੰਡਸਟਰੀ ਉਹ ਜ਼ਿਆਦਾ ਗਈ ਹੈਗੀ ਹੈ। ਪੰਜਾਬ ਦੇ ਵਿੱਚ ਉਵੇਂ ਦਾ ਪੈਕੇਜ ਜਿਹੜਾ ਨਹੀਂ ਹੈਗਾ ਇੰਡਸਟਰੀ ਦੇ ਲਈ, ਤੇ ਪੰਜਾਬ ਦੇ ਵਿੱਚ ਕਨੈਕਟੀਵਿਟੀ ਵੀ ਉਵੇਂ ਦੀ ਨਹੀਂ ਹੈਗੀ ਜਿਹੜੀ ਹੋਣੀ ਚਾਹੀਦੀ ਹੈ, ਕਿਉਂਕਿ ਕੋਈ ਬੰਦਰਗਾਹ ਨਹੀਂ ਲੱਗਦੀ ਹੈਗੀ, ਇਸ ਕਰਕੇ ਥੋੜ੍ਹਾ ਪੰਜਾਬ ਨੂੰ ਮੁਸ਼ਕਿਲ ਆ।
ਜੀ ਜੀ ਜੀ
ਦੂਜਾ ਬਾਰਡਰ ਸਟੇਟ ਵੀ ਹੈ, ਕਈ ਚੀਜ਼ਾਂ ਹੁੰਦੀਆਂ ਨੇ ਪੰਜਾਬ ਦੇ ਵਿੱਚ। ਤੇ ਇਸ ਦੇ ਨਾਲ ਹੀ ਜਿਹੜੀ ਕਿਸਾਨਾਂ ਦੀਆਂ ਮੰਗਾਂ ਨੇ ਉਹ ਵੀ ਉਵੇਂ ਪੈਂਡਿੰਗ ਨੇ। ਚਾਹੇ ਉਹ ਪਹਿਲਾਂ ਤਾਂ ਕਹਿੰਦੇ ਹੁੰਦੇ ਸੀ ਕਿ ਅਸੀਂ 5 ਮਿੰਟ 'ਚ MSP ਦੇ ਦਾਂਗੇ। ਦੇਖੋ ਸਟੇਟ ਨੇ ਵੀ ਕੁਝ ਨਹੀਂ ਕੀਤਾ ਸਰਕਾਰ ਕਿਸਾਨਾਂ ਦੇ ਲਈ, ਜਿਹੜੀਆਂ 23 ਫਸਲਾਂ ਦੀ ਗੱਲ ਹੈਗੀ ਆ, ਪਹਿਲਾਂ ਕਹਿੰਦੇ ਸੀਗੇ ਕਿ ਅਸੀਂ ਮੂੰਗੀ ਤੇ ਦੇ ਦਾਂਗੇ MSP, ਉਹ ਵੀ ਨਹੀਂ ਦਿੱਤੀ ਗਈ।
ਜੀ।
ਕਿਸੇ ਵੀ ਫਸਲ ਤੇ MSP ਨਹੀਂ ਦਿੱਤੀ ਗਈ ਹੈਗੀ। ਪਹਿਲਾਂ ਤਾਂ ਬਹੁਤ ਵੱਡੇ ਵੱਡੀਆਂ ਗੱਲਾਂ ਹੁੰਦੀਆਂ ਸੀਗੀਆਂ, ਪਰ ਜਦੋਂ ਸਰਕਾਰ ਚਲਾਉਣ ਦੀ ਗੱਲ ਹੁੰਦੀ ਹੈ ਤਾਂ ਫਿਰ ਸਭ ਕੁਝ ਜਿਹੜਾ ਸਿਸਟਮ ਹੈ ਉਹ ਬਦਲ ਜਾਂਦਾ ਹੈਗਾ।
ਜੀ ਜੀ ਜੀ
ਤੇ ਹੁਣ ਜਿਹੜੀਆਂ 4 ਅੱਗੇ ਆਗਾਮੀ ਜ਼ਿਮਨੀ ਚੋਣਾਂ ਆਉਣੀਆਂ ਨੇ, ਉੱਧਰ ਹਰਿਆਣਾ ਦੇ ਵਿੱਚ ਇਲੈਕਸ਼ਨ ਹੈ, ਉੱਥੇ ਆਮ ਆਦਮੀ ਪਾਰਟੀ ਚੋਣ ਲੜ ਰਹੀ ਹੈ। ਹੁਣ ਅੱਜ ਜੰਮੂ ਕਸ਼ਮੀਰ ਦੇ ਵਿੱਚ ਵੀ ਐਲਾਨ ਕਰ ਦਿੱਤਾ ਗਿਆ ਕਿ ਅਸੀਂ ਉੱਥੇ ਵੀ ਇਲੈਕਸ਼ਨ ਲੜਾਂਗੇ।
ਜੀ।
ਹਾਲੇ ਅਰਵਿੰਦ ਕੇਜਰੀਵਾਲ ਤਾਂ ਜੇਲ੍ਹ ਦੇ ਵਿੱਚ ਹੀ ਨੇ।
ਨਹੀਂ, ਫਿਰ ਇੱਥੇ ਸਵਾਲ ਹੈ, ਜਿੱਥੇ ਜਿੱਥੇ ਆਮ ਆਦਮੀ ਪਾਰਟੀ ਐਲਾਨ ਕਰੀ ਜਾ ਰਹੀ ਹੈ, ਫਿਰ ਤਾਂ ਮੈਨੂੰ ਲੱਗਦਾ ਜਿਹੜੇ 5 ਸਾਲ ਹੈ ਸਾਡੇ ਆਨਰੇਬਲ ਮੁੱਖ ਮੰਤਰੀ ਸਾਹਿਬ ਹੈ, ਫਿਰ ਉਹ ਤਾਂ ਹੁਣ ਇਹੀ ਯਾਤਰਾ ਤੇ ਰਹਿਣਗੇ ਜੀ।
ਤੇ ਦੂਜੇ ਪਾਸੇ ਜਿਹੜੇ ਮਨੀਸ਼ ਦੇਖੋ, ਮੁੱਖ ਮੰਤਰੀ ਨੇ ਪੰਜਾਬ ਦੇ ਤੇ ਵੱਡਾ ਚਿਹਰਾ ਨੇ ਆਮ ਆਦਮੀ ਪਾਰਟੀ ਦਾ, ਤੇ ਉਹ ਫਿਰ ਦਿਖਾਉਂਦੇ ਵੀ ਨੇ ਕਿ ਦੇਖੋ ਆਹ ਪੰਜਾਬ ਦੇ ਮੁੱਖ ਮੰਤਰੀ ਨੇ, ਉੱਥੇ ਸਾਡੀ ਸਰਕਾਰ ਹੈਗੀ ਹੈ, ਤੇ ਉਹ ਜਾਣਗੇ।
ਜੀ
ਹਰਿਆਣਾ ਦੇ ਵਿੱਚ ਵੀ ਜਾ ਹੀ ਰਹੇ ਨੇ ਤੇ ਅੱਗੇ J&K ਦੇ ਵਿੱਚ ਵੀ ਜਾਣਗੇ ਜ਼ਰੂਰ, ਤੇ ਜਾ ਕੇ ਪ੍ਰਚਾਰ ਵੀ ਕਰਨਗੇ।
ਜੀ
ਤੇ ਤਾਂ ਤੁਸੀਂ ਮੰਨ ਕੇ ਚੱਲੋ ਕਿ ਹੈਲੀਕਾਪਟਰ ਘੁੰਮੇਗਾ ਪੰਜਾਬ ਦਾ ਜਿਹੜਾ ਇਹ ਵੱਖ-ਵੱਖ ਥਾਵਾਂ ਤੇ, ਪਹਿਲਾਂ ਵੀ ਅਸਾਮ ਤੋਂ ਲੈ ਕੇ ਦੂਰ ਦੂਰ ਤੱਕ ਗੋਆ ਤੱਕ ਗਿਆ ਹੈਗਾ ਇਹ।
ਜੀ,
ਤੇ ਦੇਖਣਾ ਹੋਏਗਾ ਹੁਣ ਪੰਜਾਬ ਤੇ ਜਿਹੜਾ ਕਰਜ਼ਾ ਉਹ ਕਿੰਨਾ ਚੜ੍ਹ ਗਿਆ ਤੇ ਕਿੰਨਾ ਅੱਗੇ ਜਾਣਾ ਹੈ।
ਕਿਉਂਕਿ RTI ਦੇ ਵਿੱਚ ਮਾਣਕ ਗੋਇਲ ਹੋਣੀ ਕੋਈ ਨਾ ਕੋਈ ਖੁਲਾਸਾ ਕਰੇ ਦਿੰਦੇ ਆ। ਆਪਾਂ ਥੋੜੀ ਜਿਹੀ ਕੱਲ੍ਹ ਨੂੰ RTI ਦੇ ਉੱਤੇ ਗੱਲਬਾਤ ਕਰਾਂਗੇ, ਪਰ ਇਹਦੇ ਵਿੱਚ ਇੱਕ ਅਹਿਮ ਖਬਰ ਹੈ ਜਿਹੜੀ ਰਵਨੀਤ ਬਿੱਟੂ ਉਹਨਾਂ ਦੀ, ਉਹ ਵੀ ਸਾਂਝੀ ਕਰ ਦਿਓ ਜੀ।
ਜੀ ਹਾਂਜੀ ਬਿਲਕੁਲ। ਦੇਖੋ, ਰਵਨੀਤ ਬਿੱਟੂ ਜਿਹੜੇ ਨੇ ਉਹ ਲੋਕ ਸਭਾ ਤਾਂ ਜਿੱਤੇ ਨਹੀਂ, ਪਰ ਇਸ ਦੇ ਬਾਵਜੂਦ BJP ਨੇ ਉਹਨਾਂ ਨੂੰ ਮੰਤਰੀ ਬਣਾ ਦਿੱਤਾ ਸੀਗਾ। ਤੇ ਉਹਦੇ ਵਿੱਚ ਜ਼ਰੂਰੀ ਹੁੰਦਾ ਕਿ ਫਿਰ ਤੁਹਾਨੂੰ ਚਾਹੇ ਰਾਜ ਸਭਾ ਭੇਜੋ, ਇੱਕ ਸਾਂਸਦ ਨੂੰ ਬਣਾਉਣਾ ਪੈਂਦਾ ਸਾਂਸਦ। ਫਿਰ ਹੁਣ ਉਹਨਾਂ ਨੂੰ ਰਾਜਸਥਾਨ ਤੋਂ ਰਾਜ ਸਭਾ ਦੇ ਲਈ ਨੋਮੀਨੇਟ ਕੀਤਾ ਜਾ ਰਿਹਾ, ਉੱਥੇ ਨਾਮਜ਼ਦਗੀ ਪੱਤਰ ਭਰੇ ਨੇ ਉੱਥੇ, ਕਿਉਂਕਿ MLA ਜ਼ਿਆਦਾ ਨੇ BJP ਦੇ, ਕਿਉਂਕਿ MLA ਜ਼ਿਆਦਾ ਹੋਣ ਤਾਂ ਹੀ ਰਾਜ ਸਭਾ ਦੀ ਮੈਂਬਰੀ ਮਿਲਦੀ ਹੈਗੀ ਹੈ। ਤੇ ਹੁਣ ਉੱਥੋਂ ਇੱਕ ਬਿਆਨ ਦਿੱਤਾ ਰਵਨੀਤ ਬਿੱਟੂ ਨੇ, ਉਹ ਕਹਿੰਦੇ ਜੀ ਕਿ ਜਿਹੜੇ ਕਿਸਾਨ ਨੇ ਇਹਨਾਂ ਨੂੰ ਤਾਂ ਬਾਹਰੋਂ ਫੰਡਿੰਗ ਆਉਂਦੀ ਹੈ, ਕਿ ਵਿਦੇਸ਼ਾਂ ਤੋਂ ਫੰਡਿੰਗ ਆਉਂਦੀ ਹੈ, ਤਾਂ ਕਰਕੇ ਇਹ ਮਾਹੌਲ ਖਰਾਬ ਕਰ ਰਹੇ ਨੇ, ਤਾਂ ਕਰਕੇ ਇਹ ਪ੍ਰੋਟੈਸਟ ਕਰ ਰਹੇ ਨੇ।
ਜੀ,
ਜਿਹੜਾ ਆਮ ਕਿਸਾਨ ਹੈ ਉਹ ਨਹੀਂ ਪ੍ਰੋਟੈਸਟ ਕਰ ਰਿਹਾ। ਜਿਹੜੇ ਇਹ ਜਥੇਬੰਦੀਆਂ ਦੇ ਆਗੂ ਨੇ, ਲੀਡਰ ਨੇ ਜਿਹੜੇ, ਇਹ ਕਿਸੇ ਦੇ ਏਜੰਡੇ ਤੇ ਕੰਮ ਕਰ ਰਹੇ ਨੇ।
ਜੀ,
ਇਹ ਇਲਜ਼ਾਮ ਜਿਹੜੇ ਰਵਨੀਤ ਬਿੱਟੂ ਨੇ ਲਾਏ ਨੇ, ਦਰਅਸਲ ਰਵਨੀਤ ਬਿੱਟੂ ਪਹਿਲਾਂ ਵੀ ਅਜਿਹੇ ਬਿਆਨ ਦਿੰਦੇ ਰਹੇ ਨੇ, ਇਸੇ ਕਰਕੇ ਤੁਹਾਡੇ ਯਾਦ ਹੋਵੇ ਕਿ
ਸ਼ਾਇਦ ਇਹ ਭੁੱਲ ਜਾਂਦੇ ਆ, ਮੇਰਾ ਖਿਆਲ ਹੈ ਆਪਣੇ ਆਪ ਵੀ ਤਾਂ ਦਿੱਲੀ ਉਦੋਂ ਜਦੋਂ ਕਿਸਾਨਾਂ ਦਾ ਧਰਨਾ ਸੀ ਆਪ ਵੀ ਬੈਠੇ ਸੀਗੇ ਉੱਥੇ।
ਬਿਲਕੁਲ ਬੈਠੇ ਵੀ ਸੀ, ਤੇ ਇਹਨਾਂ ਦੇ ਨਾਲ ਉੱਥੇ ਕਾਫੀ ਜਿਹੜਾ ਦੁਰਵਿਵਹਾਰ ਵੀ ਹੋਇਆ ਸੀਗਾ ਉਦੋਂ ਵੀ, ਜਿਹੜੀ ਇਸ ਤਰ੍ਹਾਂ ਦੀ ਬਿਆਨਬਾਜ਼ੀ ਉਦੋਂ ਵੀ ਕੀਤੀ ਗਈ ਸੀਗੀ, ਤੇ ਹੁਣ ਮੁੜ ਤੋਂ ਕੀਤੀ ਗਈ ਹੈਗੀ ਹੈ ਕਿ ਇਹਦੀ ਫੰਡਿੰਗ ਆਉਂਦੀ।
ਜੀ ਜੀ ਜੀ
ਦੇਖੋ, ਆਪਣੀਆਂ ਮੰਗਾਂ ਨੂੰ ਲੈ ਕੇ ਜੇ ਕਿਸਾਨ ਬੈਠੇ ਨੇ, ਜੇ ਉਹ ਕਹਿੰਦੇ ਨੇ ਕਿ ਸਾਨੂੰ MSP ਨਹੀਂ ਮਿਲਦੀ, ਜੇ ਉਹ ਕਹਿੰਦੇ ਨੇ ਕਿ ਸਾਨੂੰ MSP ਦਾ ਗਰੰਟੀ ਕਾਨੂੰਨ ਜਿਹੜਾ ਹੈ ਉਹ ਨਹੀਂ ਲਾਗੂ ਕੀਤਾ ਸਰਕਾਰ ਨੇ, ਜਿਹੜਾ ਵਾਅਦਾ ਕੀਤਾ ਸੀਗਾ ਸਾਡੇ ਨਾਲ, ਤਾਂ ਹੁਣ ਉਹ ਪ੍ਰੋਟੈਸਟ ਕਰ ਰਹੇ ਨੇ, ਸ਼ਾਂਤਮਈ ਪ੍ਰੋਟੈਸਟ ਹੈਗਾ ਤੇ ਲੋਕਤੰਤਰ ਦੇ ਵਿੱਚ ਹੱਕ ਵੀ ਹੈ ਪ੍ਰੋਟੈਸਟ ਕਰਨ ਦਾ।
ਜੀ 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 ਜੀ।
ਤੇ ਰਵਨੀਤ ਬਿੱਟੂ ਉਹਨਾਂ ਦੀ ਹੁਣ ਦੇਖੋ BJP 'ਚ ਚਲੇ ਗਏ, ਹੁਣ BJP ਵਾਲੀ ਲਾਈਨ ਉਹਨਾਂ ਨੇ ਅਡਾਪਟ ਕਰ ਲਈ ਹੈ ਕਿਸਾਨਾਂ ਦੇ ਖਿਲਾਫ। ਤੁਹਾਨੂੰ ਪਤਾ ਹੀ ਹੈ ਫਿਰ ਪੰਜਾਬ ਦੇ ਵਿੱਚ BJP ਦੇ ਕੈਂਡੀਡੇਟਸ ਨੂੰ ਲੈ ਕੇ ਵੀ ਕਿਵੇਂ ਦਾ ਮਾਹੌਲ ਰਿਹਾ ਪਿਛਲੇ ਸਮੇਂ ਦੇ ਵਿੱਚ, ਤੇ ਇਸੇ ਕਰਕੇ ਕੋਈ ਸੀਟ ਵੀ BJP ਦੀ ਨਹੀਂ ਆਈ ਹੈਗੀ ਲੋਕ ਸਭਾ ਦੇ ਵਿੱਚ ਵੀ।
ਜੀ ਜੀ ਜੀ। ਜੀ।
ਤੇ ਹੁਣ ਦੇਖਣਾ ਹੋਏਗਾ ਅੱਗੇ ਕੀ ਹੁੰਦਾ ਹੈ ਜੀ।
ਜੀ ਜੀ ਹਾਂਜੀ, ਬਹੁਤ ਬਹੁਤ ਧੰਨਵਾਦ। ਕੱਲ੍ਹ ਨੂੰ ਨਵੀਆਂ ਖਬਰਾਂ ਦੇ ਨਾਲ ਤੁਹਾਡੇ ਨਾਲ ਜਿਹੜਾ ਜੀ ਆਪਾਂ ਦੁਬਾਰੇ।